ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਨੇ, ਚੰਗੀਆਂ ਜਰਸੀ ਵਹਿੜਾਂ ਆ ਗਈਆਂ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਕੁਲਜਿੰਦਰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਭਾਈ?
ਬਸ ਠੀਕ ਠਾਕ, ਵਧੀਆ ਵਧੀਆ ਜੀ।
ਠੀਕ ਹੈ ਜੀ। ਹਾਂਜੀ ਭਾਈ, ਨਾਮ ਦੱਸ ਦਿਓ ਆਪਣਾ।
ਨਾਂ ਸਤਨਾਮ ਸਿੰਘ ਜੀ, ਪਿੰਡ ਵੀ ਰਹਿੰਦੇ ਅਸੀਂ ਮਾਲਿਆ ਦੇ ਪੁਲ ਤੇ ਜੀ।
ਹਾਂਜੀ। ਠੀਕ ਹੈ ਜੀ।
ਫੌਜੀ ਫਾਰਮ ਕਰਕੇ ਵੱਜਦਾ ਆਪਣਾ, ਇੱਥੇ ਕਿਸੇ ਨੂੰ ਮਾਲਿਆ ਪੁਲ ਤੋਂ ਪੁੱਛ ਲੈਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਆਪਣਾ ਫੋਨ ਨੰਬਰ ਭਾਈ ਦੱਸ ਦਿਓ।
ਹਾਂਜੀ, ਫੋਨ ਨੰਬਰ ਅੱਸੀ ਪੰਜ ਉਣੰਜਾ ਇਕਹੱਤਰ ਦੋ ਉਣੰਜਾ ਜੀ, ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਦੋਵੇਂ ਫੋਨ ਚੱਲਦੇ ਜੀ ਆਪਣੇ।
ਆਪਣੇ ਕੋਲ ਚੰਗੀਆਂ ਆ ਗਈਆਂ ਅੱਜ ਵੈੜਾਂ ਫੇਰ ਜਰਸੀ ਕ੍ਰੋਸ?
ਇਹ ਜਰਸੀ ਵਹਿੜਾਂ ਆਪਣੇ ਕੋਲ ਤੇ ਦੋ ਤੇ ਕੱਲ੍ਹ ਦੀਆਂ ਚੱਲ ਗਈਆਂ, ਉਸ ਤਰ੍ਹਾਂ ਪਾਉਣੀਆਂ ਵੀਡੀਓ ਵੀ ਕਿਸੇ ਪੈਣ ਦਿੱਤੀਆਂ।
ਹਾਂਜੀ।
ਤੇ ਹੁਣ ਆਪਣੇ ਕੋਲ ਦੋ ਮਹੀਆਂ ਨੇ, ਇੱਕ ਨੀਲੀ ਦੀ ਬੂਰੀ ਝੋਟੀ ਆ
ਹਾਂਜੀ ਹਾਂਜੀ।
ਠੰਡਾ ਜੀ
ਤੇ ਇੱਕ ਕਾਲੀ ਮਹੀਂ ਜੀ ਆਪਣੇ ਕੋਲ। ਦੋ ਵਹਿੜਾਂ ਕਾਲੀਆਂ ਨੇ, ਕੋਈ ਜਰਸੀਆਂ ਦੇ ਵਿੱਚ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਚੰਗੇ ਟੌਪ ਕਲਾਸ ਨਾਗ ਲੈ ਕੇ ਆਉਂਦੇ ਤੁਸੀਂ ਭਾਈ, ਕਦੋਂ ਵੀ ਲਿਆਉਂਦੇ ਹੋ ਚੰਗੇ ਨਾਗ ਲਿਆਉਂਦੇ ਹਨਾ ਜੀ?
ਹਾਂਜੀ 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 ਹਾਂਜੀ। ਤੁਹਾਡੀ ਵੀਡੀਓ
ਲੰਮੇ ਟਾਈਮ ਤੋਂ ਤੁਹਾਡਾ ਭਾਈ ਕੰਮ ਆ, ਸਮੇਂ ਤੋਂ ਚੱਲਦਾ ਪਿਆ ਤੁਹਾਡਾ।
ਤੁਹਾਡੀ ਵੀਡੀਓ ਪੈਣ ਦੀ ਢੇਰ ਦੀ ਮਾਲ ਸੁੱਤ ਸਾਡਾ ਵੇਚ ਜਾਂਦਾ ਵਾ।
ਹਾਂ, ਠੀਕ ਹੈ ਜੀ।
ਹਾਂਜੀ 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 ਹਾਂਜੀ
ਬਿਲਕੁਲ ਜੀ, ਤੁਹਾਡਾ ਮਾਲ ਸਾਫ ਸੁਥਰਾ ਹੁੰਦਾ ਭਾਜੀ, ਰੇਟ ਰੇਟ ਜਾਇਜ਼ ਹੁੰਦਾ ਆ ਨਾ, ਤਾਂ ਜਲਦੀ ਵਿਕਦਾ।
ਹਾਂਜੀ।
ਰੇਟ ਤੁਹਾਡਾ ਜਾਇਜ਼ ਹੁੰਦਾ। ਤੇ ਕਰੀਏ ਭਾਜੀ ਸ਼ੁਰੂ?
ਕਰੋ ਜੀ ਕਰੋ, ਕਰ ਲਓ ਝੋਟੀ ਤੋਂ ਹੀ।
ਆਜੋ ਜੀ, ਆਹ ਝੋਟੀ ਤੋਂ ਕਰ ਲਈਏ। ਠੀਕ ਹੈ ਜੀ।
ਬੰਟਿਆ ਮੈਂ ਫੜੀ ਵੀਰ
ਆ ਫੜ, ਇਹਨੂੰ ਫੜ ਭੇੜਿਆ।
ਵੇਖੋ ਵੀਰੋ, ਨੀਲੀ ਬੂਰੀ ਝੋਟੀ ਆ ਗਈ ਆ,
ਚੌਕੀ ਆ, ਚਾਰ ਦੰਦ।
ਚਾਰ ਦੰਦ।
ਚਾਰ ਦੰਦ ਜੋ ਵੀਰ ਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਬਾਕੀ ਭਾਜੀ ਇਹਦੇ?
ਇਹਨੂੰ ਹਫਤਾ ਲੈ ਜੂ ਅਜੇ।
ਇੱਕ ਹਫ਼ਤਾ ਲੈ ਜੂਗੀ। ਵੇਖੋ ਵੀਰੋ, ਵੱਡੀ ਝੋਟੀ ਆ ਗਈ ਆ ਨੀਲੀ ਬੂਰੀ, ਤੇ ਕਿਆ ਬਾਤਾਂ ਨੇ, ਸਿੰਗਲ ਹੱਡੀ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੋ। ਲੈ ਜੀ ਲੈ, ਲੰਮੀ ਤੋਰ ਦਿਓ ਮਾੜੀ ਜੀ, ਲੰਮੀ ਤੋਰ ਦਿਓ,
ਉਹਦੇ ਲੈ ਜਾ, ਸਿਆਮ ਕੋਲ ਲੈ ਜਾ।
ਐਨ ਘੁਮਾ ਲਿਓ, ਘੁਮਾ ਲਿਓ ਫੇਰ।
ਹਾਂ ਲੈ ਜਾ,
ਵੇਖੋ ਵੀਰੋ, ਲੰਮੀ ਬੇਲ ਆ, ਕੱਦ ਕਾਠ ਵਾਲੀ ਝੋਟੀ ਆ, ਵੱਡੀ ਝੋਟੀ ਆ ਜੀ।
ਜੇ ਦਾ ਬਾਹਰ ਕੱਢ ਉਹ ਬਣ ਲਈ
ਤੋਰ ਦਿਓ, ਤੋਰ ਦਿਓ,
ਬਾਹਰ ਕੱਢ ਲੈ ਬਾਈ ਨੂੰ।
ਬਾਹਰ ਕੱਢ ਲਓ ਯਾਰ।
ਲੰਮੀ ਤੋਰ ਦਿਓ। ਵੇਖੋ ਵੀਰੋ, ਬਾਕੀ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਗੇਟ ਗੇਟ ਤੇ ਥਣ ਲੱਗਿਆ ਜੀ। ਵੱਡੀ ਝੋਟੀ ਆ ਗਈ ਆ, ਲੰਮੀ ਬੇਲ, ਕੱਦ ਕਾਠ ਵਾਲੀ ਆ ਜੀ।
ਬਾਕੀ ਠੰਡੀ ਠੰਡੀ ਜੀ, ਵੇਖੋ ਵੇਖੋ ਝੋਟੀ ਠੰਡੀ
ਕਿਆ ਬਾਤਾਂ ਜੀ। ਬਾਕੀ ਵੀਰੋ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ ਜੀ ਝੋਟੀ ਦੀ, ਚੈੱਕ ਕਰੋ।
ਠੰਡੀ ਝੋਟੀ। ਇਹ ਚਾਰ ਦੰਦ ਜੋ ਵੀਰ ਜੀ।
ਚਾਰ ਦੰਦ ਹਨਾ ਜੀ, ਵੱਡੀ ਝੋਟੀ ਆ, ਚਾਰ ਦੰਦ ਆ ਗਈ, ਪਤਲਾ ਚੰਮ ਆ ਗਿਆ, ਨੀਲੀ ਬੂਰੀ ਆ ਗਈ ਜੋ ਜੀ।
ਹਾਂਜੀ ਹਾਂਜੀ ਹਾਂਜੀ।
ਪੂਰੀਆਂ ਨਿਸ਼ਾਨੀਆਂ ਪੂਰੀਆਂ ਚੈੱਕ ਕਰੋ ਵੀਰਿਓ, ਚੰਗੀ ਟੌਪ ਕਲਾਸ ਝੋਟੀ ਆ, ਥਣ ਬਹੁਤ ਸਪੈਸ਼ਲ ਲੱਗਿਆ।
ਇਹਦਾ ਮੁੱਲ ਵੀ ਜੀ ਫੋਨ ਤੇ ਕਰ ਲਾਂਗੇ।
ਹਾਂਜੀ,
ਆ ਫੜ ਲਓ ਪਰੇ ਪਰੇ ਪਰੇ।
ਕਿੱਥੋਂ ਭਾਈ ਇਹੋ ਜਿਹੇ ਨਾਂ ਕੱਢ ਕੱਢ ਲਿਆਉਂਦੇ ਹੋ ਚੰਗੇ ਟੌਪ ਕਲਾਸ?
ਇਸ ਤਰ੍ਹਾਂ ਹੀ ਘਰਾਂ
ਇਹ ਵੀਰ ਜੀ ਇਸੇ ਤਰ੍ਹਾਂ ਹੀ ਦਲਾਲ ਹੀ ਕੱਢ ਕੇ ਦੇ ਦਿੰਦੇ ਸਾਨੂੰ।
ਠੀਕ ਹੈ ਜੀ,
ਮਾਲ ਤੇ ਸਾਡਾ ਸਾਡਾ ਆਨਲਾਈਨ ਆਉਂਦਾ ਜੇ ਤੇ ਦਲਾਲ ਹੀ ਭੇਜ ਦਿੰਦੇ ਲੈ ਕੇ।
ਬਿਲਕੁਲ ਜੀ। ਬਾਕੀ ਵੀਰ ਜੀ ਭਾਜੀ ਇਹੋ ਜਿਹਾ ਤੋਹਫਾ ਲੱਭਣਾ ਬੜੀ ਵਧੀਆ ਗੱਲ ਆ, ਚੰਗੀ ਝੋਟੀ ਆ, ਚੰਗਾ ਨਾਗ ਲੈ ਕੇ ਆਉਂਦੇ ਤੁਸੀਂ, ਹਨਾ ਜੀ?
ਹਾਂਜੀ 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 ਹਾਂਜੀ।
ਬਿਲਕੁਲ ਜੀ। ਤੇ ਇਹਦਾ ਇਹਦਾ ਮੁੱਲ ਕੀ ਕਰਨਾ ਭਾਈ?
ਮੁੱਲ ਥੋੜੀ ਕੱਚੀ ਆ, ਪੰਜ ਸੱਤ ਮੈਂ ਸਾਂਭ ਲਈਏ ਆਪਣਾ। ਜੇ ਤੇ ਵੀਰ ਕੋਲ ਮੰਗੋ ਤੇ ਫਿਰ ਦੱਸ ਦਿਆਂਗੇ ਮੁੱਲ ਇਹਦਾ, ਵੀਡੀਓ ਤੇ ਕਰ ਲਾਂਗੇ।
ਫੋਨ ਤੇ ਹੋ ਜੂ, ਹਨਾ ਜੀ?
ਆ ਫੋਨ ਤੇ ਹੋ ਜਾਊਗਾ। ਹਾਂਜੀ
ਠੀਕ ਹੈ ਵੀਰੇ। ਵੇਖੋ ਵੀਰੇ, ਜੇ ਕਿਸੇ ਵੀਰ ਨੇ ਪੰਜ ਸੱਤ ਦਿਨ ਸਾਹਮਣੇ, ਹਨਾ ਜੀ, ਉਹ ਫੋਨ ਕਰ ਲੈਣ ਵੀਰ ਨੂੰ, ਰੇਟ ਭਾਈ ਜਾਇਜ਼ ਹੀ ਕਰ ਦਿਓ, ਹਨਾ ਜੀ?
ਹਾਂਜੀ ਹਾਂਜੀ ਰੇਟ ਜਾਇਜ਼ ਹੀ ਕਰਾਂਗੇ।
ਬਾਹੋਂ ਛੱਡ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਦੋ ਨੰਬਰ ਦੀ ਵੀ ਦੂਜਾ ਸੂਆ ਜੋ,
ਦੂਜੇ ਨੰਬਰ ਤੇ ਇਹਦੇ ਬਾਰੇ ਦੱਸਿਓ। ਦੂਜਾ ਸੂਆ।
ਉਹ ਦੂਜਾ ਲਾ ਲੈ, ਤੀਜਾ ਲਾ ਲੈ, ਗੱਭਣ ਜੇ।
ਇਹ ਵੀ ਗੱਭਣ ਜੋ।
ਠੀਕ ਹੈ ਜੀ। ਇਹ ਵੀ ਦਿਨ ਦਸ ਲੈ ਜੂ ਵੀਰ।
ਹਾਂਜੀ ਹਾਂਜੀ ਹਾਂਜੀ, ਇੱਕ ਦਿਨ ਦਾ ਜੀ ਦੁੱਧ ਬਾਰਾਂ ਤੇਰਾਂ ਕਿਲੋ ਪਾਈ ਜੋ ਗੁਰਮਾਨ
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਵੀਰਿਓ, ਵਜਨ ਇਹਦਾ ਵੀ ਬਹੁਤ ਸ਼ਾਨਦਾਰ ਵਜਨ ਵਾਲੀ ਆ, ਸਿੰਗਲ ਹੱਡੀ ਆ ਗਈ ਆ, ਸਿੰਗਲ ਹੱਡੀ ਦੀ ਮੈਂ ਆ। ਥਣ ਭਾਂਡੇ ਦੀ ਬਹੁਤ ਸਾਫ਼ ਆ, ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਮੈਂ ਬਹੁਤ ਸ਼ਾਨਦਾਰ ਆ, ਵਜਨ ਵਜਨ ਬਹੁਤ ਸ਼ਾਨਦਾਰ ਮੈਂ ਦਾ, ਤੇ ਥਣ ਵੀ ਗਿੱਠ ਗਿੱਠ ਤੇ ਇਹਦਾ ਲੱਗਿਆ ਜੀ।
ਨਰੋਈ।
ਦਿਨ ਦਸ ਬਾਕੀ ਦੱਸਦੇ ਜੀ। ਇਹ ਤਾਂ ਦੱਸਦੇ ਭਾਈ ਕੋਈ ਰਿਕਾਰਡ ਪਿਛਲੇ ਸੂਏ ਦਾ?
ਇਹ ਵੀ ਜੀ ਬਾਰਾਂ ਤੇਰਾਂ ਕਿਲੋ ਦੁੱਧ ਪਾਉਂਦੀ ਜੀ।
ਅੱਛਾ ਠੀਕ ਹੈ, ਠੀਕ। ਹਾਂਜੀ ਭਾਈ, ਇਹਦਾ ਕੀ ਮੁੱਲ ਕਰ ਲੈਣਾ?
ਕੁਲਜਿੰਦਰ ਜੀ, ਤੁਹਾਨੂੰ ਪਤਾ ਬਾਹਰ ਮੁੱਲ ਕੱਟਣਾ ਦੋ ਕਰਦੇ, ਕੋਈ ਢਾਈ ਕਰਦਾ, ਕੋਈ ਤਿੰਨ ਕਰਦਾ, ਦੋ ਕਰਦਾ, ਡੇਢ ਕਰਦਾ। ਤੁਹਾਨੂੰ ਪਤਾ ਇਹ ਫੌਜੀ ਫਾਰਮ ਦੇ ਹੋਰ ਰੇਟਿੰਗ ਚੱਲਦੇ।
ਹਾਂਜੀ ਹਾਂਜੀ ਹਾਂਜੀ
ਮੁੱਲ ਤੇ ਭਾਵੇਂ ਕੋਈ ਵੀਰ ਅੱਸੀ ਪਚਾਸੀ ਕਰਾ ਲੇ, ਉਹ ਪਝੱਤਰ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹਾਂਜੀ।
ਜੋ ਤੁਹਾਂ ਕਰਾਉਣਾ ਤੁਸੀਂ ਕਰਾ ਲਓ।
ਪਝੱਤਰ ਹਜ਼ਾਰ ਚੋਂ ਹੀ ਨਹੀਂ ਜਾਇਜ਼ ਮੁੱਲ ਆ ਜੀ।
ਪਝੱਤਰ ਹਜ਼ਾਰ ਤੋਂ ਮਾਨਤਾਨ।
ਚਲੋ ਜ਼ਿਆਦਾ ਨਹੀਂ ਕਹਿੰਦੇ, ਦੋ ਹਜ਼ਾਰ ਹੀ ਛੱਡ ਦਿਓ।
ਚਲ ਦੋ ਹੀ ਤੁਹਾਡੇ ਅੱਗੇ ਛੱਡ ਦਿੰਦੇ ਹਾਂ।
ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ, ਹਨਾ ਜੀ?
ਹਾਂਜੀ, ਫੋਨ ਲਾ ਕੇ ਜੀ, ਫੋਨ ਲਾ ਕੇ।
ਤਿੰਨ ਛੱਡ ਦਾਂਗੇ ਵੀਰ ਜੀ,
ਤਿੰਨ,
ਹਾਂਜੀ,
ਜਾਂ ਤਿੰਨ ਛੱਡ ਦਾਂਗੇ।
ਠੀਕ ਹੈ, ਬਹੱਤਰ ਦੀ ਹੋ ਗਈ, ਹਨਾ ਜੀ?
ਪਰ ਕੋ ਬਾਰਾਂ ਤੇਰਾਂ ਕਿਲੋ ਦਿੰਦਾ ਨਹੀਂ ਬਹੱਤਰ ਦੀ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ, ਵਜਨ ਵਾਲੀ ਮੈਂ ਆ ਜੀ,
ਹਾਂਜੀ ਹਾਂਜੀ
ਹਾਂਜੀ,
ਚੰਗੀ ਮੈਂ ਆ, ਸਿੰਗਲ ਹੱਡੀ ਦੀ ਮੈਂ ਹੀ।
ਹਾਂਜੀ ਹਾਂਜੀ ਹਾਂਜੀ।
ਰੇਟ ਤੁਹਾਡਾ ਬਾਈ ਜਾਇਜ਼ ਆ, ਬਾਕੀ ਕੋਈ ਵੀਰ ਫੋਨ ਲਾਵੇ, ਹਨਾ ਜੀ?
ਫੋਨ ਲਾ ਕੇ ਜੀ, ਹਾਂਜੀ।
ਮਾਂ ਤਨ ਹੋਰ ਖੁੱਲਾ ਕਰ ਦਿਓ।
ਆਹ ਪਹਿਲਾਂ ਵੱਛੀ ਛਿੱਗੀ ਮੂੰਹ, ਇਹ ਸਵੇਰ ਸਵੇਰ ਦੀ ਸੂਈ ਮਨੇਰ ਦੀ
ਮਾਨਤਾਨ ਕਰਦਾ। ਇਹ ਰਾਤ ਦੀ ਸੂਈ ਜੀ।
ਅੱਛਾ, ਮਨੇਰ ਦੀ ਸੂਈ ਆ ਜੀ।
ਆ, ਹੁਣੇ ਜੇਰ ਪਾ ਕੇ ਹਟੀ ਆ ਜੇ, ਦਿਖਾ ਕੇ ਵੀਰਾਂ ਨੂੰ।
ਠੀਕ ਹੈ ਜੀ।
ਪਹਿਲਾਂ ਵੱਛੀ ਸੂਈ ਇਹਦੀ ਹੁਣੇ।
ਕਿਆ ਬਾਤਾਂ ਜੀ। ਵੇਖੋ ਵੀਰੋ, ਚੈੱਕ ਕਰੋ ਵੈੜ, ਐ ਗਾਡਰ ਵਾਂਗੂ ਸਿੱਧੀ ਆ, ਚੰਗੀ ਟੌਪ ਕਲਾਸ ਵੈੜ ਆ। ਲੇਵਾ ਚੈੱਕ ਕਰੋ, ਕਿਆ ਬਾਤਾਂ ਨੇ, ਬਹੁਤ ਸ਼ਾਨਦਾਰ ਲੇਵਾ ਲੱਗਿਆ ਜੀ। ਲੰਮੀ ਬੇਲ ਆ ਗਈ ਆ, ਇੱਕ ਰੰਗ ਕਾਲੀ ਵੈੜ ਹੀ ਆ, ਬਹੁਤ ਸ਼ਾਨਦਾਰ ਵੈੜ ਆ ਗਈ। ਕਿਆ ਬਾਤਾਂ ਜੀ।
ਲੈ ਜਾ। ਦੋਂਦੀ ਜੋ ਵੀ ਜੀ।
ਅੱਛਾ, ਦੋ ਦੰਦ ਆ।
ਹਾਂ ਹਾਂ।
ਬਿਲਕੁਲ ਜੀ। ਵੇਖੋ ਵੀਰੋ, ਕੱਦ ਕਾਠ ਫੁੱਲ ਆ, ਲੰਮੀ ਬੇਲ ਆ ਗਈ ਆ ਤੇ ਦੋ ਦੰਦ ਵੈੜ ਆ। ਚੰਗੀ ਵੈੜ ਆ ਜੀ, ਚੰਗਾ ਦੁੱਧ ਵੀ ਚਵਾਊਗੀ ਵੈੜ।
ਦੇਖੋ, ਪਹਿਲਾਂ ਨੂੰ ਪਾਉਣਾ ਚਾਹੀਦਾ ਬਹੁਤਾ ਚੌਦਾਂ ਪੰਦਰਾਂ ਕਿਲੋ ਪਾਉਣਾ ਚਾਹੀਦਾ। ਜੀ ਅਗਲਾ ਫੇਰ ਉਹ ਦਿਖਾ ਦੇ ਜੇ ਇਹਦੀ ਰੋਟੀ ਹੈ, ਰੋਟੀ ਟੁੱਟ ਕੇ ਹਟੀ ਹੈ ਜੇ ਜੋਰ
ਬਿਲਕੁਲ ਜੀ, ਇਹ ਜੇਰ ਪਾਤੀ ਹੈ ਨਾ ਜੀ।
ਮਗਰ ਬੱਚਾ ਜੋ।
ਪਾਤੀ ਹੈ, ਮਗਰ ਬੱਚਾ ਜੇ
ਠੀਕ ਹੈ ਜੀ, ਵੱਛਾ ਆ ਗਿਆ।
ਹਾਂਜੀ।
ਮੈंने ਇੱਥੇ ਛੇ ਸੱਤ ਵਜੇ ਸੂਈ ਤੋਂ ਜੋਰ ਪਾਈ ਇਹਨੇ।
ਬਿਲਕੁਲ ਬਿਲਕੁਲ ਜੀ। ਵੇਖੋ ਵੀਰੋ, ਚੰਗੀ ਵੈੜ ਆ ਗਈ, ਟੌਪ ਕਲਾਸ।
ਸੀਲ ਠੰਡੀ ਹੈ ਵੱਛੀ।
ਕਿਆ ਬਾਤਾਂ ਨੇ ਜੀ।
ਹਾਂਜੀ ਹਾਂਜੀ, ਇਹ ਭਾ ਭਾ ਪਈਆਂ ਥੋੜੀਆਂ ਵੱਛੀ ਨੂੰ।
ਬਿਲਕੁਲ ਜੀ।
ਹਾਂਜੀ ਹਾਂਜੀ।
ਵੀਰੋ, ਵੱਡੀ ਵੈੜ ਆ, ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ, ਪਸੰਦ ਜ਼ਰੂਰ ਆਉਣਗੇ। ਪਸ਼ੂ ਸਾਫ ਸੁਥਰੇ ਹੁੰਦੇ ਆ ਭਾਈ ਉਹਨਾਂ ਪਸ਼ੂ ਤੇ ਕਿਆ ਬਾਤਾਂ ਲੇਵੇ ਵਾਲੀਆਂ, ਕੀ ਕਹਿਣੇ ਆ, ਚੈੱਕ ਕਰੋ। ਬਿਲਕੁਲ ਜੀ। ਹਾਂਜੀ ਭਾਈ, ਕੀ ਮੁੱਲ ਕਰ ਲੈਣਾ ਇਹਦਾ ਵੈੜ ਦਾ?
ਤੇ ਕਹਿੰਦਾ ਵੱਛੀ ਤੇ ਹੈਗੀ ਅੱਸੀ ਪਚਾਸੀ ਦੀ, ਤੁਹਾਨੂੰ ਪਤਾ ਵੀ ਇੱਥੇ ਉਹ ਰੇਟ ਨਹੀਂ ਚੱਲਦੇ।
ਹਾਂਜੀ,
ਵੱਛੀ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਇਹਦਾ, ਪੈਂਹਠ ਚੋਂ ਕਰ ਦਿਆਂਗੇ।
ਪੈਂਹਠ ਚੋਂ ਵੀ ਠੀਕ ਹੈ ਜੀ। ਇਹਦਾ ਤੇ ਤਿੰਨ ਜਾਣ ਦਿਓ,
ਹਾਂਜੀ ਹਾਂਜੀ। ਤੇ ਉਹ ਤਿੰਨ ਹੀ ਛੱਡ ਦਿੰਦੇ ਤੁਹਾਡੇ ਆਖੇ। ਦੀਪਾ, ਹਾਂਜੀ, ਦੀਪਾ ਕਰ ਲੈ ਮਾਨਤਾਨ ਓਏ।
ਬਾਹਠ ਹਜ਼ਾਰ ਦੀ
ਹੋਰ ਇੱਕ ਹਜ਼ਾਰ ਰੁਪਿਆ ਵੀ ਛੱਡ ਦਾਂਗੇ।
ਕਰ ਦਿਓ ਵੀਰ ਜੀ। ਇੱਕ ਹਜ਼ਾਰ ਹੋਰ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਇਕਾਹਠ ਦੀ।
ਕਾਰਡ ਦੀ ਦੇ ਦਾਂਗੇ।
ਹਾਂਜੀ।
ਬਾਕੀ ਵੀਰਿਓ ਫੋਨ ਲਾ ਲਓ, ਵੈੜ ਬਹੁਤ ਸ਼ਾਨਦਾਰ ਆ, ਰੇਟ ਜਾਇਜ਼ ਆ ਜੀ।
ਇਹ ਗੱਬਣ ਆ ਗਈ ਜੀ।
ਬਾਕੀ ਵੀਰ ਫੋਨ ਲਾਉਣ। ਗੱਭਣ ਗਈ ਹੈ ਜੀ।
ਆਹ ਗੱਬਣ।
ਕਿਆ ਬਾਤਾਂ ਜੀ।
ਦੂਜਾ ਨਾਗ ਫੇਰ,
ਐਨ ਐਨ ਕਰੋ ਮਾੜਾ ਚਿਹਰਾ।
ਇਹ ਜਰਸੀ ਜੋ।
ਦੂਜਾ ਨਾਗ, ਦੂਜਾ ਨਾਗ ਵੇਖੋ ਮੇਰੇ।
ਬਿਲਕੁਲ ਬਿਲਕੁਲ ਜੀ।
ਦੋ ਕੁ ਪਿਆ ਜੋ ਇਹਦਾ ਬੱਟੇ।
ਕੀ ਕਹਿਣੇ ਆ ਵੈੜ ਦੇ।
ਹਾਂਜੀ ਹਾਂਜੀ, ਸੀਲ ਠੰਡੀ।
ਇਹ ਦੂਸਰਾ ਸੂਆ ਜੋ।
ਬਿਲਕੁਲ ਜੀ।
ਦੂਜਾ ਸੂਆ, ਪਹਿਲੇ ਪਹਿਲੇ ਸੂਏ ਪੰਦਰਾਂ ਕਿਲੋ ਤੋਂ ਦੁੱਧ ਪਾਇਆ ਜੇ ਨੇ।
ਦੂਜਾ ਸੂਆ। ਬਿਲਕੁਲ ਜੀ। ਵੇਖੋ ਵੀਰ ਜੀ, ਇਹ ਵੀ ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਵਾਲੀ ਆ, ਵਜਨ ਫੁੱਲ ਆ ਵੈੜ ਦਾ ਤੇ ਜਾਤ ਨਸਲ ਤੋਂ ਚੈੱਕ ਕਰ ਹੀ ਲਓ ਵੀਰ ਜੀ। ਕਿਆ ਬਾਤਾਂ ਨੇ, ਟੌਪ ਕਲਾਸ ਜਰਸੀ ਆ ਗਈ ਜੀ।
ਨਿੱਕਾ ਜਿਹਾ ਮੂੰਹ ਜੋ ਦੇਖੋ, ਇੱਕ ਗਿੱਠ ਦਾ ਮੂੰਹ ਜੋ ਸਾਰਾ।
ਕੀ ਕਹਿਣੇ ਆ। ਬਿਲਕੁਲ ਬਿਲਕੁਲ ਜੀ। ਗਿੱਠ ਦਾ, ਬਿਲਕੁਲ ਬਿਲਕੁਲ
ਇਹ ਨਿੱਕੇ ਕੰਨ ਜੋ, ਬਾਕੀ ਠੰਡੀ ਠੰਡੀ।
ਬਿਲਕੁਲ। ਮੋਟੀ ਅੱਖ ਆ ਗਈ ਆ, ਨਿੱਕੀ ਬੂਥੀ ਦੀ ਚੰਗੀ ਵੈੜੀ ਆ ਜੀ, ਬਹੁਤ ਸ਼ਾਨਦਾਰ।
ਹਾਂ ਹਾਂ। ਠੰਡੀ ਠੰਡੀ ਜੋ ਬਿਲਕੁਲ, ਪਾਇਆ ਜੀ ਬਹਿ ਰਵੋ।
ਠੀਕ ਹੈ ਜੀ, ਲੈ ਜਾਓ ਵੀਰ ਜੀ, ਲੈ ਜਾਓ, ਤੋਰੋ।
ਇਹ ਵੀ ਦੰਦ ਵੇਖ ਲਈਏ ਇਹਦੇ।
ਹਾਂਜੀ, ਵੇਖ ਲਓ ਦੰਦ ਚੈੱਕ ਕਰ ਲਓ,
ਇਹ ਚੌਗੀ ਜੋ ਵੀ, ਚਾਰ ਦੰਦ।
ਚਾਰ ਦੰਦ ਆ।
ਹਾਂ।
ਠੀਕ ਹੈ ਜੀ, ਠੀਕ। ਵੇਖੋ ਵੀਰਿਓ, ਸ਼ਾਨਦਾਰ ਵੈੜ ਆ, ਵੱਡੇ ਪੱਲੇ 'ਚ ਆ, ਚੰਗੀ ਟੌਪ ਕਲਾਸ ਵੈੜ ਕਿਹਨੂੰ ਕਹਿ ਦਈਏ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊ, ਛੱਡ ਕੇ ਨਹੀਂ ਜਾਂਦਾ ਜੀ। ਬਾਕੀ ਕੱਦ ਵੇਖ ਲਓ ਵੀਰਿਓ, ਵੱਡੇ ਕੱਦ ਦੀਆਂ ਵੈੜਾਂ ਨੇ, ਤਾਜੀ ਸੂਈ ਵੀ, ਜਿਹੜੀ ਗੱਭਣ ਆ ਇਹ ਵੀ।
ਆਹ ਵੇਖੋ ਠੰਡੀ।
ਦਿਨ ਕਿੰਨੇ ਭਾਜੀ ਇਹਦੇ?
ਇਹ ਵੀ ਸੱਤ ਅੱਠ ਦਿਨ ਲੈ ਜੂਗੀ ਬੱਚੀ।
ਸੱਤ ਅੱਠ ਦਿਨ ਬਾਕੀ ਆ।
ਦਸਾਂ ਤੋਂ ਵੱਧ ਦਊਗੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਚੰਗੀਆਂ ਵੈੜਾਂ ਵੀਰੋ, ਕੱਦ ਕਾਠ ਵਾਲੀਆਂ ਨੇ, ਵੱਡੀਆਂ ਵੈੜਾਂ ਨੇ। ਹਾਂਜੀ,
ਠੀਕ ਆ।
ਸਤਿ ਸ਼੍ਰੀ ਅਕਾਲ। ਹਾਂਜੀ ਭਾਈ, ਕੀ ਮੁੱਲ ਕਰ ਲੈਣਾ ਵੈੜ ਦਾ?
ਮੁੱਲ ਤੇ ਵੇਖ ਲਓ ਵਸ਼ੀ, ਤੁਹਾਨੂੰ ਮੁੱਲ ਤੇ ਜਾਇਜ਼ ਹੀ ਆਪਣਾ, ਤੁਹਾਨੂੰ ਪਤਾ ਦਾ।
ਤੁਹਾਡਾ ਜਾਇਜ਼? ਹਾਂਜੀ, ਰੇਟ ਤੇ ਜਾਇਜ਼।
ਮੁੱਲ ਤੋਰੇ ਭਾਵੇਂ ਸੱਤਰ ਪਝੱਤਰ ਕਰਾ ਲਓ, ਉਹਦਾ ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ ਉਹ ਵੀ।
ਉਹ ਵੀ ਪੈਂਹਠ
ਪੈਂਹਠ ਦੇ ਦਾਂ, ਚੋਂ ਹਜ਼ਾਰ ਦਾ ਮਾਨ ਕਰ ਦਿਆਂਗੇ, ਚੌਂਹਠ ਦੇ ਦਿਆਂਗੇ।
ਚੌਂਹਠ ਹਜ਼ਾਰ ਦੀ। ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ, ਜੇ ਕੋਈ ਵੀਰ ਜੋੜਾ ਪਾ ਲੂਗਾ ਵੈੜਾਂ ਵੱਡੀਆਂ ਦਾ ਹਨਾ,
ਹਾਂਜੀ, ਫੋਨ ਕੋ ਲਾਵੇ ਮਾਨ, ਉਹ ਮਾਨ
ਤਾਂ ਹੋਰ ਕਰ ਦਾਂਗੇ।
ਜਾਣ ਦਿਓ।
ਮਾਨ ਤਾਂ ਫੁੱਲ ਕਰ ਦਾਂਗੇ।
ਬਿਲਕੁਲ ਜੀ, ਜਾਇਜ਼ ਰੇਟ ਆ ਜੀ ਭਾਜੀ।
ਹਾਂਜੀ ਹਾਂਜੀ
ਠੀਕ ਆ ਜੀ। ਵੇਖੋ ਵੀਰਿਓ, ਚੌਂਹਠ ਹਜ਼ਾਰ ਦੀ ਕਹਿੰਦੇ ਵੈੜ ਦੇ ਦਾਂਗੇ ਭਾਈ ਹੁਣੀ, ਜਾਇਜ਼ ਰੇਟ ਆ, ਵੱਡੀਆਂ ਵੈੜਾਂ ਆ ਗਈਆਂ। ਹਾਂਜੀ, ਇਹਦੇ ਬਾਰੇ ਦੱਸਿਓ ਜੀ।
ਅੱਗੇ ਪਿਓਰ ਜਰਸੀ ਗੱਭਣ ਜੋ ਵੀ।
ਇਹ ਗੱਭਣ ਆ ਗਈ ਹਨਾ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਵੀ ਦਸ ਦਿਨ ਦੀ ਕੱਚੀ ਜੀ।
ਦਿਨ ਦਸ ਪਏ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਠੀਕ ਆ ਜੀ। ਤੋਰ ਦੇ, ਤੋਰ ਦੇ ਵੀ, ਤੋਰ ਦੇ।
ਇਹ ਬਦਾਮੀ ਜੋ।
ਠੀਕ, ਲੈ ਵੀਰ ਜੀ, ਲੈ ਆਓ। ਦਿਨ ਦਸ ਲੈ ਜੂ ਹਨਾ ਜੀ।
ਹਾਂਜੀ ਹਾਂਜੀ, ਦਿਨ ਦਸ ਲੈ ਜੂ, ਠੰਡੀ ਠੰਡੀ ਜੋ ਵੀ।
ਬਿਲਕੁਲ ਜੀ। ਬਾਕੀ ਵਜਨ ਵਾਲੀ ਹੈ ਜੀ, ਲਹੂ ਵਾਲੀ ਹੈ ਵੈੜ।
ਹਾਂਜੀ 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 ਹਾਂਜੀ, ਛੋਟੇ।
ਠੀਕ ਹੈ ਜੀ, ਥਣ ਥੁਣ ਚੰਗਾ ਲੱਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ,
ਤੇ ਪੰਜਵਾਂ ਨੰਬਰ ਤੋਂ ਹੈ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰ ਲੈਣਾ ਭਾਈ?
Kuljinder ਵੱਛੀ ਦੇ ਚਾਲੀ ਹਜ਼ਾਰ ਦੀ, ਉਹਦਾ ਚਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ, ਕਰ ਦਿਆਂਗੇ ਚਾਲੀ ਚੋਂ ਵੀ।
ਚਾਲੀ ਚੋਂ ਵੀ ਉਹ ਤਿੰਨ ਹੀ ਜਾਣ ਦਿਓ, ਸੈਂਤੀ ਹਜ਼ਾਰ।
ਤੇ ਤਿੰਨ ਹੀ ਜਾਣ ਦੇਣੇ ਤੁਹਾਡੇ ਵਾਸਤੇ, ਸੈਂਤੀ ਹਜ਼ਾਰ ਦੇ ਦਿਆਂਗੇ।
ਬਾਕੀ ਉਹ ਵੀਰ ਫੋਨ ਲਾਵੇ।
ਉਹ ਫੋਨ ਲਾਵੇ ਕੋ ਮੇਰਾ ਵੀਰ।
ਬਿਲਕੁਲ ਜੀ, ਵੇਖ ਲਓ ਵੀਰੇ, ਲੁੱਟ ਲਓ ਮੇਲਾ, ਰੇਟ ਬਿਲਕੁਲ ਜਾਇਜ਼ ਆ। ਚੰਗੀ ਵੈੜੀ ਹੀ, ਲਹੂ ਵਾਲੀ ਵੈੜ ਆ, ਦਿਨ ਦਾ ਸਾਹਮਣੀ ਪੈਣੀ, ਪਰ ਵੈੜ ਵੈੜ ਆ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ ਅੱਗੇ ਕੋਈ ਗੇਰ ਨਸਲ ਦੀ ਲਾਏ, ਕੋਈ ਦੂਜੀ ਲਾਏ।
ਹਾਂਜੀ,
ਇਹ ਕੋਈ ਗੱਭਣ, ਇਹ ਵੀ ਕੋਈ ਦਸ ਕਿਲੋ ਦੁੱਧ ਪਾਈ ਜਾਊ।
ਇਹ ਵੀ ਗੱਭਣ ਹੈ।
ਪਹਿਲੇ ਸੂਏ ਕੋਈ ਅੱਠ ਨੌ ਕਿਲੋ ਪਾਇਆ, ਦੂਜਾ ਸੂਆ ਦਾ।
ਇਹ ਗਰਮੀ ਵਾਲੀ ਜੋ, ਗਰਮੀ ਦਾ ਤੋਹਫਾ।
ਠੀਕ ਹੈ ਜੀ। ਤੋਹਫਾ ਹੀ ਹੈ ਇਹਦੇ, ਨਿੱਕਾ ਜਿਹਾ ਮੁੱਲ ਹੈ ਨਾ ਜੀ।
ਮੁੱਲ ਵੀ ਨਿੱਕਾ ਹੀ ਆ।
ਹਾਂਜੀ ਹਾਂਜੀ, ਛੋਟੇ ਛੋਟੇ ਮੁੱਲ।
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਵੀਰ ਜੀ, ਚੰਗੀ ਆ ਵੈੜ, ਕੱਦ ਕਾਠ ਠੀਕ ਆ, ਨੋਰਮਲ ਕੱਦ ਦੀ ਆ, ਰੇਟ ਵੀ ਇਹਦਾ ਨੋਰਮਲ ਹੀ ਹੋਊਗਾ ਹਨਾ ਜੀ।
ਹਾਂਜੀ ਹਾਂਜੀ, ਨਿਗਾਹ ਜਾ ਰੇਟ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਠੰਡੀ ਠੰਡੀ ਜੋ ਵੀ, ਥਣ ਥੁਣ ਬਹੁਤ ਚੰਗਾ ਜੀ।
ਵੇਖੋ ਵੀਰੋ, ਰੰਗ ਚੈੱਕ ਕਰੋ, ਕੀ ਕਹਿਣੇ ਰੰਗ ਦੇ, ਧਾਰੀਆਂ ਪਈਆਂ ਵੱਖੋ ਵੱਖ, ਥੋੜਾ ਘਰ ਵਰਦੀ।
ਹਾਂਜੀ, ਕੋਈ ਡਰਦੀ ਹੈ ਸਿਰਫ ਫੋਨ ਤੋਂ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਹਾਂਜੀ ਹਾਂਜੀ ਹਾਂਜੀ,
ਵੇਖੋ ਵੀਰੋ, ਤੋਰਾ ਚੈੱਕ ਕਰੋ ਵੈੜ ਦਾ, ਹੈਂ ਕਿੱਡਾ ਘੈਂਟ ਤੋਰਾ, ਚੰਗੀ ਵੈੜੀ ਆ ਜੀ। ਕੱਦ ਪੱਧਰਾ ਜੋ ਵੀਰਿਓ ਤੇ ਚੰਗੀ ਵੈੜ ਆ। ਥਣ ਚੈੱਕ ਕਰੋ, ਕੀ ਕਹਿਣਾ ਕਿਤੇ, ਕਿਆ ਬਾਤਾਂ ਜੀ।
ਇਹ ਕੱਚੀ ਆ ਪੰਦਰਾਂ ਦੇ ਜੇ।
ਦਿਨ ਪੰਦਰਾਂ ਪਏ ਹਨਾ ਜੀ?
ਹਾਂਜੀ ਹਾਂਜੀ।
ਬਿਲਕੁਲ ਜੀ, ਠੀਕ ਹੈ ਜੀ। ਇਹਦਾ ਮੁੱਲ ਕੀ ਕਰ ਲੈਣਾ ਭਾਜੀ?
ਇਹ ਮੁੱਲ ਤੇ ਭਾਵੇਂ ਚੌਂਤੀ ਪੈਂਤੀ ਕਰਾ ਲਓ, ਪਰ ਤੀਹ ਦੀ ਦੇ ਦਈਏ, ਪਰ ਤੀਹ ਜੋ ਕਰਾ ਲਓ ਮਾਨ ਜੋ ਕਰਾਉਣਾ ਤਾਂ। ਹਾਂ,
ਤੀਹ ਚ ਦੋ ਛੱਡ ਦਿਓ, ਚਲੋ ਅਠਾਈ
ਚਲੋ ਦੋ ਹੀ ਛੱਡ ਦੇ ਦੀਪਾ, ਕਰਾ ਲਾ ਤੂੰ ਮਾਨ ਹੋਏ।
ਕਰਾਓ ਜੀ।
ਹਜ਼ਾਰ ਛੱਡ ਦਾਂਗੇ ਵੀਰ ਹੋਰ,
ਅੱਛਾ ਜੀ,
ਹਾਂਜੀ ਹਾਂਜੀ
ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ
ਹਾਂਜੀ ਹਾਂਜੀ।
ਹਾਂ, ਜੇ ਕੋਈ ਜੋੜਾ ਲਊਗਾ ਫਿਰ ਹੋਰ ਹਜ਼ਾਰ ਦਾ ਮਾਨ ਕਰ ਦਾਂਗੇ।
ਪੂਰੇ ਛੱਬੀ ਦੀ ਜਾਣ ਦਿਓ ਹਨਾ ਜੀ।
ਆਹੋ, ਹਾਂਜੀ ਹਾਂਜੀ।
ਬਾਕੀ ਵੀਰ ਹੁਣੀ ਫੋਨ ਲਾਉਣ।
ਬਾਕੀ ਬਾਕੀ
ਜੀ ਇੱਕ ਇਹ ਜਰਸੀ ਆ ਗਈ ਹੈ ਪਹਿਲਾ ਸੂਆ।
ਬਿਲਕੁਲ ਜੀ।
ਇਹ ਜਰਸੀ ਸੂਈ ਆ,
ਨਾ ਨਹੀਂ, ਗੱਭਣ ਦੇ ਵੀ।
ਇਹ ਗੱਭਣਾ?
ਇਹ ਵੀ ਗੱਭਣ, ਇਹ ਗੱਭਣ ਜੇ।
ਬਿਲਕੁਲ ਜੀ। ਵੇਖੋ ਵੀਰ ਜੀ, ਬਿੱਲੀਆਂ ਅੱਖਾਂ ਆ ਗਈਆਂ ਜੋ,
ਚਲ ਚੱਲ।
ਚੰਗੀ ਵੈੜੀ ਹੈ ਵੀ।
ਇਹ ਤੇ ਡਰਦੀ ਆ ਕਲਿਆ ਤੋਂ।
ਥੋੜਾ ਡਰਦੀਆਂ ਹਨਾ ਜੀ ਕੈਮਰੇ ਤੋਂ।
ਹਾਂਜੀ, ਡਰਦੀ ਆ ਥੋੜੀ ਜਿਹੀ ਨਾ।
ਠੀਕ ਹੈ ਜੀ,
ਡਰ ਕਲਿਆਰੇ ਦਾ
ਇਹ ਘਰੋਂ ਨਹੀਂ ਕੱਢਦੇ ਕਈ ਵੀਰ।
ਬਿਲਕੁਲ ਬਿਲਕੁਲ ਜੀ।
ਡਰਦੀ ਥੋੜਾ ਜਿਹਾ।
ਵੇਖੋ ਵੀਰੇ ਕਿੱਡਾ ਕੱਦ ਆ, ਓਡਾ ਲੇਵਾ, ਚੰਗੀ ਹੈ ਜੀ। ਘੁਮਾ ਲਓ, ਘੁਮਾ ਲਓ ਵੀਰ ਜੀ,
ਦਸ ਪਤਾ ਨਹੀਂ ਵਿਚਾਰੀ।
ਠੰਡੀ ਠੰਡੀ ਜੋ ਆ।
ਘੁਮਾ ਲਓ। ਵੇਖੋ ਵੀਰੇ, ਉਹ ਕੱਦ ਦੇ ਹਿਸਾਬ ਨਾਲ ਲੇਵਾ ਬਹੁਤ ਸ਼ਾਨਦਾਰ ਲੱਗਿਆ।
ਆਹ ਠੰਡੀ ਠੰਡੀ।
ਬਿਲਕੁਲ ਠੰਡੀ ਸੀ ਲੱਗੀ ਹਨਾ ਜੀ। ਬਿਲਕੁਲ।
ਭਾਵੇਂ ਨਿਗਾਹ ਜਾਂ ਨਿਆਣਾ ਫੜ ਕੇ
ਬਾਕੀ ਚੈੱਕ ਕਰੋ ਵੀਰੇ, ਬਿੱਲੀਆਂ ਅੱਖਾਂ।
ਥੋੜੀ ਨਾ ਰ- ਰਸਤੇ ਦਾ ਡਰਦੀ ਆ।
ਹਾਂਜੀ,
ਇੱਕ ਡੰਗਰਾਂ ਚੋਂ ਕੱਢੀ ਗਈ ਨਾ, ਉਹ ਵੇਲੇ ਚੱਲਣ ਲੱਗ ਪਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਓਏ ਇਹਦਾ ਕੀ ਮੁੱਲ ਕਰ ਲੈਣਾ ਭਾਈ?
ਮੁੱਲ ਕਿੰਨੇ ਦਾ ਤੁਹਾਨੂੰ ਪਤਾ ਜਾਇਜ਼ ਹੀ ਆਪਣੇ ਮੁੱਲ ਇਹਦਾ ਭਾਵੇਂ ਚੌਂਤੀ ਪੈਂਤੀ ਕਰਾਏ, ਤੀਹ ਚੋਂ ਕਰਾਂਗੇ ਮਾਨ ਇਹਦਾ ਵੀ।
ਹਾਂਜੀ, ਤੀਹ ਚ ਇਹ ਵੀ ਅਠਾਈ ਦੀ ਜਾਣ ਦਿਓ।
ਹਾਂਜੀ। ਚਲੋ ਕਰਾ ਲਓ, ਇਹ ਵੀ ਅਠਾਈ ਦੇ ਦਿਆਂਗੇ।
ਜੇ ਕੋਈ ਜੋੜਾ ਲਊਗਾ ਭਾਈ, ਜਾਇਜ਼ ਜਾਣ ਦਿਓ।
ਕੋਈ ਜਾਇਜ਼ ਕਰਦਾ, ਕੋਈ ਵੀਰ ਮੰਗ ਲੈ, ਜਾਇਜ਼ ਦੇ ਦਿਆਂਗੇ।
ਇੱਕ ਹੀ ਗੱਲ ਕਰਦੀ ਹੈ ਜੋੜੇ ਚੋਂ ਵੀ, ਪੂਰੇ ਪੰਜਾਹ ਦਾ ਜਾਣ ਦਿਓ ਜੋੜਾ, ਜਾਣ ਦਿਓ ਕੋਈ ਨਾ।
ਕਰ ਲਓ। ਚੱਲ ਜੇ ਤੂੰ ਖੁਸ਼ ਹੈ ਤੇ ਪੰਜਾਹ ਹੁਣ ਆਏ ਤੋਂ
ਆ ਦਿੰਦਾ ਨਹੀਂ ਜੋ ਕੋਈ ਬਾਹਰ।
ਨਹੀਂ, ਬਿਲਕੁਲ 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 ਭਾਈ, ਬਿਲਕੁਲ ਬਿਲਕੁਲ ਜੀ।
ਉਹ ਦੇਂਦਾ ਨਹੀਂ ਜੀ ਅਸੀਂ, ਪਰ ਦੇ ਦਿਆਂਗੇ ਅਸੀਂ, ਉਹ ਵੀ ਤੁਹਾਡੇ ਆਖਣ ਤੇ।
ਮੈਂ ਨਾ ਭਾਈ ਤੁਹਾਡੇ ਵੇਖੋ ਜੀ, ਰੇਟ ਤੁਹਾਡੇ ਨਿੱਕੇ ਨਿੱਕੇ ਹੁੰਦੇ ਆ, ਪਸ਼ੂ ਸਾਫ ਸੁਥਰੇ ਹੁੰਦੇ ਆ, ਚੰਗੀਆਂ ਵਹਿੜਾਂ ਵੀਰੋ, ਜੋੜਾ ਹੀ ਪੰਜਾਹ ਦਾ ਦੇ ਦੇਣਗੇ, ਚੰਗੀਆਂ ਵਹਿੜਾਂ ਜੋ।
ਹਾਂਜੀ ਹਾਂਜੀ।
ਬਿਲਕੁਲ ਜੀ,
ਬਾਹਰ ਵੀ ਕੋਈ ਤੋਕੜਾਂ ਦਾ ਮੰਗ ਲੈਂਦਾ ਪੰਜੀ ਪੰਜੀ ਹਜ਼ਾਰ।
ਬਿਲਕੁਲ ਬਿਲਕੁਲ ਜਾਇਜ਼ ਰੇਟ ਆ ਜੀ। ਚੰਗੀਆਂ ਵਹਿੜਾਂ ਨੇ, ਸਾਫ ਸੁਥਰੀਆਂ ਨੇ, ਵੱਡੇ ਪੱਲੇ ਜੀ ਵਹਿੜਾਂ ਆ ਗਈਆਂ ਨੇ।
ਆ ਆ ਵੱਡੀ ਵਹਿੜ
ਠੀਕ ਹੈ ਜੀ। ਲੈ ਵੀਰ ਜੀ ਬਾਹਰ ਲੈ, ਤੋਰ ਦੋ ਵੀਰ ਜੀ, ਤੋਰ ਦੋ। ਕਿਆ ਬਾਤਾਂ ਨੇ ਜੀ। ਇਹ ਕਿੰਨੇ ਦਿਨ ਬਾਕੀ ਵੀਰ ਜੀ ਵੈੜ ਦੇ?
ਇਹ ਦਿਨ ਵੀਹ ਪਏ ਜਿਹੜੇ, ਦੋ ਦੰਦ ਇਹਦੇ।
ਦੋ ਦੰਦ ਆ। ਤੋਰ ਦਿਓ, ਤੋਰ ਦਿਓ ਜੀ।
ਇਹ ਡਰਦੀ ਆ ਬੱਚੀ। ਇਹ ਬਈ ਡਰ ਇਹ ਲੱਤਾਂ ਨਹੀਂ ਕਰਦਾ।
ਇਹ ਬੱਚੀ ਵੀ ਫਾਰਮ ਚੋਂ ਵੱਛੀ ਲਈ ਆ ਤੇ ਵੱਛੀ ਘਲਿਆਰੇ ਦਾ ਕਰਦੀ ਆ।
ਇਹ ਕਲਿਆਰੇ ਦੀ ਓਲ ਬਣਾਉਂਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਚਲੋ ਤੁਰ ਨਹੀਂ ਤੋਰ ਦੇ ਗਾਂ।
ਬਿਲਕੁਲ ਜੀ। ਵੇਖੋ ਵੀਰਿਓ, ਚੈੱਕ ਕਰ ਲਓ, ਵੱਡੀ ਵੈੜ ਆ, ਫੁੱਲ ਕੱਦ ਕਾਠ ਆ ਗਿਆ, ਰੰਗ ਬਾਜ ਆ, ਜਾਤ ਨਸਲ ਤੇ ਦੋ ਦੰਦ ਵੈੜੀ ਆ ਜੀ।
ਪਹਿਲਾ ਸੂਆ ਜੋ ਅਜੇ।
ਪਹਿਲਾ ਸੂਆ। ਵਿਖਾਇਓ ਵੀਰ ਜੀ, ਫੇਸ ਕੁਆਲਿਟੀ ਵਿਖਾਇਓ ਜੀ, ਕੀ ਕਹਿਣੇ ਆ ਜੀ। ਇਹ ਦੋ ਦੰਦ।
ਆ ਵੇਖੋ,
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ। ਵੇਖੋ ਵੀਰਿਓ, ਦੋ ਦੰਦ ਵੈੜੀ ਆ, ਥਣ ਚੈੱਕ ਕਰੋ, ਥਣ ਦੀ ਕੁਆਲਿਟੀ ਕੀ ਕਹਿਣੇ ਕਿਤੇ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡੂਗਾ ਨਹੀਂ ਵੈੜ ਵੀਰ ਜੀ। ਲੰਮੀ ਬੇਲ ਆ ਗਈ ਆ, ਵੱਡੀ ਵੈੜ ਆ, ਫੁੱਲ ਕੱਦ ਕਾਠ ਵਾਲੀ, ਜਾਤ ਨਸਲ ਤੇ ਦੋ ਦੰਦ। ਕੀ ਕਹਿਣੇ ਆ ਜੀ ਵੈੜ ਦੇ।
ਲਊ ਜੀ ਬੱਚੀ ਲਊ।
ਬਿਲਕੁਲ ਜੀ, ਕਿਆ ਬਾਤਾਂ ਜੀ। ਚੰਗੀ ਵੈੜ ਆ, ਟੌਪ ਕਲਾਸ ਵੈੜ ਆ ਜੀ।
ਪਹਿਲਾਂ ਤੋਦੀ ਨੂੰ ਕਿੱਦਾਂ ਭੱਜਦੀ ਆ।
ਹਾਂਜੀ,
ਉਹ ਠੀਕ ਨਹੀਂ ਅੱਜ। ਬਸ ਇਹ ਆਹੋ ਨੂੰ।
ਆਹੋ।
ਠੀਕ ਹੈ। ਵੇਖੋ ਵੀਰੇ, ਥਣ ਹੁਣ ਤੋਂ ਬਹੁਤ ਸ਼ਾਨਦਾਰ ਕੱਢਣ ਦੀ ਆ, ਚੰਗਾ ਥਣ, ਚੰਗੀ ਵੈੜ ਆ ਜੀ। ਹਾਂਜੀ ਬਾਈ, ਕੀ ਮੁੱਲ ਇਹਦਾ?
ਉਹਦੇ ਕਿੰਨੇ ਦਾ ਭਾਵੇਂ ਦਾ ਕੋਈ ਪਚਾਸੀ ਕਰਾਏ, ਨੱਬੇ ਕਰਾਏ, ਪਰ ਪਝੱਤਰ ਹਜ਼ਾਰ ਦੇ ਦਿਆਂਗੇ ਵੈਸੇ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ।
ਨਹੀਂ, ਠੀਕ ਹੈ ਜੀ, ਵੱਡੀ ਵੈੜ ਆ ਜੀ।
ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ ਹਨਾ ਜੀ, ਮਾਨ ਤਾਨ ਹੋ ਜਾਊਗਾ।
ਹਾਂਜੀ, ਕੋਈ ਫੋਨ ਲਾਵੇ ਕੋਈ ਕੋਈ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਸ਼ੈੱਡ ਵਾਲੇ ਇੱਕ ਵੀਹ ਮੰਗਦੇ ਸੀ ਇਹਦਾ।
ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੈੜ ਵੀ ਟੌਪ ਕਲਾਸ ਆ ਜੀ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਊਗਾ। ਚੰਗੀ ਵੈੜ ਆ, ਰੰਗ ਬਾਜ ਆ ਗਈ ਆ, ਦੋ ਦੰਦ ਵੈੜੀ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਇੱਕ ਟਾਈਮ ਪਹੁੰਚੋ, ਆਪ ਦੀ ਚਵਾਈ ਕਰੋ, ਗੱਭਣ ਪਾਸ ਕਰੋ, ਉਹ ਤੁਹਾਡਾ ਆਪ ਦਾ ਭਾਜੀ ਫਰਜ਼ ਬਣਦਾ ਜੀ। ਠੀਕ ਹੈ ਜੀ। ਹਾਂਜੀ ਭਾਈ, ਇਹ ਨਾਂ ਦੱਸ ਦਿਓ ਆਪਦਾ।
ਨਾਂ ਸਤਨਾਮ ਸਿੰਘ ਜੀ, ਰਹਿੰਦੇ ਹਿਮਾਲਿਆ ਪੁਲ ਤੇ ਪਿੰਡ ਵੀ ਹੈ ਜੀ ਸਾਡਾ।
ਹਾਂਜੀ, ਠੀਕ,
ਫੌਜੀ ਫਾਰਮ ਕਰਕੇ ਇੱਥੇ ਚੱਲਦਾ, ਜਿਹਨੂੰ ਮਰਜ਼ੀ ਪੁੱਛ ਲੈਣ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਆ ਵਿੱਚ ਪਾ ਦੋ, ਬੋਰਡ ਦੇ ਨਾਲ ਪਾ ਦੋ।
ਫੋਨ ਨੰਬਰ
ਫੋਨ ਨੰਬਰ ਪਾ ਦਈਏ,
ਪਾ ਦਿਓ ਵਿੱਚ
ਆ ਬੋਰਡ।
ਬੋਲ ਬੋਲ ਵੀ ਦਿਓ ਭਾਜੀ।
ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ, ਅੱਸੀ ਪੰਜ ਉਣੰਜਾ ਇਕਹੱਤਰ ਦੋ ਉਣੰਜਾ।
ਠੀਕ ਹੈ ਜੀ, ਠੀਕ ਹੈ ਜੀ। ਵੇਖ ਲਓ ਵੀਰ ਜੀ, ਬਾਕੀ ਫੋਨ ਨੰਬਰ ਚੈੱਕ ਕਰ ਲਓ, ਫੌਜੀ ਫਾਰਮ ਤੇ ਆ ਜੀ। ਚੰਗੀਆਂ ਟੌਪ ਕਲਾਸ ਵਹਿੜਾਂ ਨੇ, ਚੰਗੀਆਂ ਝੋਟੀਆਂ ਨੇ। ਬਾਕੀ ਵੀਰ ਕੋਈ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਪਸ਼ੂ ਆਉਣਗੇ, ਚੰਗੇ ਸ਼ਾਨਦਾਰ ਪਸ਼ੂ ਨੇ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਲਿਆ ਕੇ ਤੁਹਾਨੂੰ ਵੀਡੀਓ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।